ਵੈਗੁਰੂ ਦੇ ਅਰਦਾਸ ਕਰਦੇ ਆਂ ਜੀ ਵੈਗੁਰੂ ਦੇ ਚਰਨਾ ਦੇ ਸੱਚੇ ਪਾਤਸ਼ਾਹ ਦੇ ਚਰਨਾ ਚ ਅਰਦਾਸ ਕਰਨਾ ਆ ਜੀ ਬਿਸਰਬਤ ਦੇ ਭਲੇ ਹੰਦੇ ਅਰਦਾਸ ਹੈ ਨਾ ਜੀ ਆਪਾ ਕਿਰਪਾ ਕਰੇ ਜੀ ਤੇ ਇਹ ਔਖੀ ਘੜੀ ਹੈ ਜੀ ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵੱਧੀਆਂ ਹੁੰਦੇ ਨੇ ਦੁੱਖ ਬਣਾਇਆ ਘੱਟਦੇ ਨੇ ਸੋ ਇਹ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ ਉਹਦੇ ਬਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣੇ ਪੈਣਾ ਆਪਾਂ ਨੂੰ ਵੈਗੁਰੂ ਦੇ ਬਾਣੇ ਨੂੰ ਹੈ ਨਾ ਸੀ ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਐਨ ਜੀਓ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ ਉਹਨਾਂ ਕੋਲੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ ਕਿਉਂਕਿ ਇਸ ਵੇਲੇ ਲੋਡ ਹੈ ਜੀ ਵੱਡੀ ਗੱਲ ਹੌਸਲੇ ਦੀ ਲੋਡ ਹੈ ਹਨਾ ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ ਆਪਾਂ ਸਾਰੇ ਭੈਣ ਭਰਾਸ ਦੇਖੋ ਜਿਹਦੇ ਨਾਲ ਖੜੇ ਆ ਸਾਰੇ ਜਾਣੇ ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰ ਅੱਜ ਕੈਨੇਡਾ ਹੈਗਾ ਉਹਨੇ ਸਪੈਸ਼ਲ ਉੱਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ ਅੱਜ ਵੀ ਇਹ ਸਾਰੇ ਜਿੰਨਾਂ ਦੇ ਸਾਥ ਤੋਂ ਤੇਲ ਫੁੱਲ ਯੋਗਦਾਨ ਪਾ ਹੋਇਆ ਜੋ ਸਾਰੇ ਜਾਣੇ ਅਸੀਂ ਪਾਉਣਾ ਹੈ ਭੈਣ ਭਰਾ ਇਕੱਠੇ ਹੋ ਕੇ ਜੀ ਤੇ ਅੱਗੇ ਵੀ ਨਾਲ ਖੜਾਂਗੇ ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘਟੂ ਘਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਮਾ ਦਸੌਂ ਦਾ ਆਪਾਂ ਹਮੇਸ਼ਾ ਕੱਢਦੇ ਆ ਆ ਤੇ ਜਿੱਥੇ-ਜਿੱਥੇ ਜ਼ਰੂਰਤ ਹੈ ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ ਉਹ ਨੰਬਰ ਵੀ ਦਵਾਂਗੇ ਉੱਥੇ ਜਾ ਕੇ ਕਿਸੇ ਨੂੰ ਵੀ ਬੋਰਡ ਦੀ ਜ਼ਰੂਰਤ ਹੈ ਮੋਟਰ ਬੋਰਡ ਯੂਜ਼ ਕਰ ਸਕਦਾ ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਂ ਨਾਲ ਗੱਲ ਕੀਤੀ ਕਈ ਥਾਂ ਮੈਂ ਨਾ ਸਿੱਧਾ ਦੀ ਲੋਡ ਨਹੀਂ ਹੈਗੀ ਉੱਥੇ ਬਲੈਂਕਟਸ ਦੀ ਲੋਡ ਹੈ ਜਾਂ ਮੈਟਰਸ ਦੀ ਲੋਡ ਹੈਗੀ ਹੈ ਜੀ ਮੱਛਰਦਾਨੀਆਂ ਦੀ ਲੋਡ ਹੈ ਆਟੋਮਾウス ਦੀ ਲੋਡ ਹੈ ਜਿਹੜੀ-ਜਿਹੜੀ ਜ਼ਰੂਰਤ ਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਦਾ ਜਾਂ ਉਸ ਪਿੰਡ ਦੇ ਸਰਪੰਚ ਹੈ ਕਿ ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਸੌਖੀ ਘੜੀ ਦੇ ਵਿੱਚ ਜਿਹੜੇ ਜਿੱਤੇ ਜਿਹੜੇ ਹੰਡਾ ਰਹੇ ਨੇ ਇਸ ਸੰਤਾਪ ਨੂੰ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ ਜਦੋਂ ਪਾਣੀ ਉੱਤਰ ਜਾਣਾ ਜੀ ਉਦੋਂ ਥੋੜਾ ਜਿਹਾ ਔਖਾ ਹੋਣਾ ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ ਡਾਕਟਰਾਂ ਦੀ ਟੀਮਾਂ ਬਣਾ ਕੇ ਆ ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਆ ਸੋ ਉਦੋਂ ਵੀ ਆ ਪਤਾ ਕੜਿਓ ਕੇ ਰਹਿਣਾ ਤੇ ਆਪਾਂ ਚੜ੍ਹਦੀਆਂ ਕਲਾ ਚ ਰੱਖੇ ਵਾਹਿਗੁਰੂ ਅਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਲੱਗਣਾ ਨੇ ਪੰਜਾਬ ਨੇ ਪੂਰੀ ਹੱਥ ਝੁੱਟ ਹੋ ਕੇ ਜਿੰਨੇ ਨੌਜਵਾਨਵਾ ਸਾਰੇ ਮਤਲਬ ਸੱਜੀ ਵਾਲਦਾ ਸੰਦੇਸ਼ ਸਾਨੂੰ ਉਹੀ ਕਹਿਣਾ ਉਹਨਾਂ ਸਾਨੂੰ ਕਿ ਕੁਝ ਨਹੀਂ ਚਾਹੀਦਾ ਹੁੰਦਾ ਜੀ ਸਾਡੇ ਸਾਡੇ ਚ ਜੋਸ਼ ਜਨੂਨ ਜਜ਼ਬਾ ਹੀ ਇਹਨਾਂ ਜੀ ਇਸੇ ਆਪ ਦੇ ਆ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ ਪੰਜਾਬ ਨੂੰ ਨਹੀਂ ਕੋਈ ਇਦਾਂ ਡੋਬ ਸਕਦਾ ਵਾਹਿਗੁਰੂ ਦੀ ਕੋਈ ਨਹੀਂ ਜੀ ਵਾਹਿਗੁਰੂ ਦੇ ਰੰਗ ਨੇ ਉਹਦਾ ਪਾਣਾ ਮਿੱਠਾ ਹੀ ਲੱਗਣਾ ਹਮ ਕਿਰਪਾ ਕਰੇ ਜੀ ਇਨਸਾਨੀ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਲੈਂਦਾ ਪੰਜਾਬੀ ਸਾਡਾ ਚੜ੍ਹਦਾ ਪੰਜਾਬੀ ਸਾਡਾ ਜ ਕੋਈ ਵਕਰਾ ਕੋਈ ਵੀ ਨਹੀਂ ਹੈ ਨਾ ਇਨਸਾਨੀ ਤੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ